ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੋਮਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤੋਕੜ ਗੱਭਣ ਤੇ ਬੱਚੇ ਤੋਂ ਬਿਨਾਂ ਤੁਹਾਨੂੰ ਗਾਵਾਂ ਦਿਖਾਉਣੀਆਂ ਵਾ ਹੌਲੇ ਭਾਅ ਦੇ ਵਿੱਚ। ਬਾਕੀ ਵੀਡੀਓ ਪੂਰੀ ਵੇਖਿਓ। ਤੋਕੜਾ ਗੱਭਣ ਆਪਣੀਆਂ ਚੈੱਕ ਪਾਸ ਕਰਵਾ ਕੇ ਖੜੋ ਤੇ ਸੂਈਆਂ ਆਪਣੀਆਂ ਦੋ ਦੋ ਟਾਈਮ ਚਵਾਈ ਕਰਕੇ ਤੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ। ਤੁਸੀਂ ਦੱਸੋ, ਠੀਕ ਠਾਕ ਜੀ?
ਸਭ ਵਧੀਆ ਜੀ।
ਚਲੋ ਵਧੀਆ ਚਾਹੀਦਾ ਵੀਰ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਸੰਦੀਪ ਸਿੰਘ ਜੀ, ਪਿੰਡ ਭੋਮਾ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਸਤਾਨਵੇਂ ਅੱਠ ਸੋਲਾਂ ਪਚਾਸੀ ਚਾਰ ਪੈਂਤੀ ਤੇ ਸੋਨੂ ਵੀਰ ਦਾ ਵੀਰ ਜੀ ਨੰਬਰ ਸਤਾਨਵੇਂ ਅਠਾਨਵੇਂ ਸੱਤ ਚੁਰਾਸੀ ਜ਼ੀਰੋ ਦਸ ਉਣੰਜਾ।
ਹਾਂਜੀ। ਠੀਕ ਆ।
ਹਾਂਜੀ, ਇਹ ਭੋਮੇ ਵਾਲਾ ਵੀਰ ਸੋਨੂ ਜਿਹੜਾ, ਉਹ ਆਪ ਵੀਰ ਠੀਕ ਨਹੀਂ, ਉਹ ਥੋੜੇ ਦੰਦ ਚ ਪ੍ਰੋਬਲਮ ਵੀ, ਫਤਿਹ ਉੱਥੇ ਗਏ ਆ ਹਸਪਤਾਲ।
ਠੀਕ ਹੈ ਜੀ। ਅੱਛਾ।
ਹਾਂਜੀ, ਤੇ ਮੈਨੂੰ ਆਂਦੇ ਵੀਡੀਓ ਬਣਾ ਦੇ, ਮੈਂ ਚਲੋ ਵੀਡੀਓ ਬਣਾ ਦਿੰਦੇ ਆ।
ਠੀਕ ਆ। ਤੇ ਚਲੋ।
ਅੱਜ ਵੀਰ ਜੀ ਤਿੰਨ ਵੈੜਾਂ ਲਿਆਂਦੀਆਂ ਚੰਗੀਆਂ ਟੌਪ ਦੀਆਂ ਨੇ, ਅੱਜ ਹੀ ਆਇਆ ਮਾਲ ਨਵਾਂ।
ਅੱਛਾ। ਅੱਛਾ।
ਹਾਂਜੀ, ਕੋਈ ਤੋਕੜ ਗੱਭਣਿਆ, ਕੋਈ ਬੱਚੇ ਤੋਂ ਬਿਨਾਂ ਵਾ, ਕੋਈ ਤੋਕੜ ਆ।
ਕੋਈ ਤੋਕੜ ਗੱਭਣਿਆਂ ਤੇ ਕੋਈ ਬੱਚੇ ਤੋਂ ਬਿਨਾਂ ਹੋਣਾ। ਠੀਕ ਆ।
ਹਾਂਜੀ, ਇਹ ਇਹਦੇ ਕੋਲ ਵੀਰ ਜੀ ਦੁੱਧ ਅੱਠ ਲੀਟਰ ਆ, ਲਾਲ ਰੰਗ ਆ, ਠੰਡੀ ਸੀਲ ਆ ਵੀਰ ਜੀ।
ਤੇ ਜਿਹੜੀ ਆਹ ਗਾਂ ਆ, ਦੁੱਧ ਕਿੰਨਾ ਇਹਦੇ ਕੋਲ? ਅੱਛਾ। ਠੀਕ ਆ। ਤੇ ਦੁੱਧ ਸੰਘਣਾ ਮੱਝਾਂ ਵਰਗਾ ਨਾ?
ਦੁੱਧ ਮੱਝਾਂ ਵਾਲਾ ਵਾ, ਦੁੱਧ ਵੀਰ ਜੀ ਦਸ ਕਿਲੋ ਦੀ ਗਰੰਟੀ ਚਾਹੀਦੀ, ਦਸ ਕਿਲੋ ਦੁੱਧ ਕਰੂਗੀ।
ਅੱਛਾ।
ਹਾਂਜੀ, ਥਾਣੇ ਭਾਅ ਵਿਖਾ ਦਿਓ ਵੀਰ ਜੀ ਬੈਠਦਾ।
ਠੀਕ ਹੈ। ਇੱਕ ਵਾਰੀ ਇਹ ਥਾਣੇ ਦੇ ਲਾਗੇ ਦਾ ਦੇਖ ਸਕਦੇ ਜੀ।
ਇਹ ਨਹੀਂ ਕਿ ਵੀਰ ਜੀ ਠੰਡ, ਇੱਧਰ ਵੇਖੋ, ਆਹ ਵੇਖੋ ਆਹ ਚੀਜ਼, ਆਹ ਵੇਖੋ ਚਵਾ ਵੇਖੋ ਵੀਰ ਜੀ,
ਠੀਕ ਹੈ। ਠੰਡੀ ਸੀਲ ਹੈ ਪੂਰੀ ਤੇ ਚਵਾ ਵੀ ਤਾਂ ਦੇਖ ਸਕਦੇ ਸਾਫ਼ ਹੈ ਜਿਹੜਾ।
ਅਜੇ ਕੋਈ ਪਸਮੀ ਨਹੀਂ ਵੀਰ ਜੀ।
ਅਜੇ ਪਸਮ ਨਹੀਂ ਆ। ਚਲੋ ਤੋਰ ਦੋ ਇੱਕ ਵਾਰੀ ਫਿਰ ਇਹਨੂੰ।
ਵੀਰ ਜੀ ਲਾਲ ਰੰਗ ਘੱਟ ਲੱਭਦਾ ਜੇ, ਫਿਰ ਜਿਹੜਾ ਠੰਡਾ ਡੰਗਰ ਉਹ ਵੀ ਘੱਟ ਲੱਭਦਾ, ਤੁਹਾਨੂੰ ਵੀ ਪਤਾ, ਤੁਸੀਂ ਰੋਜ਼ ਵੀਡੀਓ ਬਣਾਉਂਦੇ।
ਹਾਂਜੀ। ਕੱਦ ਕਾਠ ਚੰਗਾ ਵਾ ਇਹਦਾ ਜਿਹੜਾ ਚੰਗੇ ਚ।
ਦੇਖੋ ਚੱਡਾ ਫੁੱਲ ਵੱਡਾ ਕੱਦ ਆ,
ਇਹ ਆ ਵੀ ਚਲੋ ਜਿਹੜਾ ਕੋਈ ਸਾਂਭਣ ਵਾਲਾ ਲੈ ਜਾਊਗਾ, ਦੁੱਧ ਇਹਨੇ ਚੰਗਾ ਦੇਈ ਜਾਣਾ ਵਾ।
ਦੁੱਧ ਵਧੀਆ ਦਊਗੀ ਵੀਰ ਜੀ ਸੇਵਾ।
ਇਹਨੇ ਹੁਣ ਵੀ ਚਲੋ ਦੁੱਧ ਦੇਈ ਜਾਣਾ ਤੇ ਸਾਰਾ ਗਾੜੀ ਸਿਆਲ ਵੀ ਇਹਨੇ ਘਰ ਦਾ ਵਧੀਆ ਚਾਹ ਪਾਣੀ ਦਾ ਸਾਰ ਦੂਗੀ।
ਹਾਂਜੀ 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 ਵੀਰ ਜੀ, ਗਾੜੀ ਬਾਹਰ ਚੰਗੀ ਆ, ਦੁੱਧੋਂ ਇਹਨਾਂ ਗਾਵਾਂ ਨੇ ਵਧਣਾ ਵਾ।
ਹਾਂਜੀ ਹਾਂਜੀ। ਗਰਮੀ ਗੁਰਮੀ ਕਰਕੇ ਗਾਵਾਂ ਜਿਹੜੀਆਂ ਦੁੱਧੋਂ ਘਟੀਆਂ ਸੀ, ਹੁਣ ਫੇਰ ਆ ਜਾਣੀਆਂ ਦੁੱਧ ਨੂੰ।
ਗਰਮੀ ਗੁਰਮੀ ਕਰਕੇ ਡੰਗਰ ਦੁੱਧੋਂ ਘਟ ਜਾਂਦਾ ਵੀਰ ਜੀ। ਤੇ ਢੇਡੀ ਠੰਡੀ ਆ, ਫਿਰ ਜਿੱਥੇ ਖਲੋਏ ਉੱਥੋਂ ਹਿਲਦੀ ਨਹੀਂ ਆ। ਆ ਜਾ ਆ ਜਾ ਗਾੜੀ। ਠੰਡੀ ਬੜੀ ਵੀਰ ਜੀ, ਫਿਰ ਜਿੱਥੇ ਖਲੋ ਜਾ ਉੱਥੇ ਹਿਲਦੀ ਨਹੀਂ ਗੀ।
ਠੀਕ ਆ।
ਹਾਂਜੀ, ਮੁੱਲ ਵੀਰ ਜੀ ਨਿੱਕਾ ਜਿਹਾ ਕਰਾਂਗੇ।
ਤੇ ਮੁੱਲ ਫਿਰ ਇਹਦਾ ਕਿੰਨਾ ਕੁ?
ਜੇ ਇਹਦੇ ਵਿੱਚ ਜੀ ਦੁੱਧ ਚਲੋ ਦਸ ਕਿਲੋ ਹੁੰਦਾ ਫਿਰ ਤਾਂ ਭਾਵੇਂ ਜਿੰਨਾ ਮਰਜ਼ੀ ਕਰ ਦਿੰਦੇ, ਅਜੇ ਵੀ ਦੁੱਧ ਦਸ ਕਿਲੋ ਕਰ ਜੂਗੀ।
ਹਾਂਜੀ।
ਚਵਾ ਚੂ ਬੜਾ, ਪਸਮਾ ਬੜਾ ਵੀਰ ਜੀ ਬੈਠਣ ਲੱਗਾ ਵਾ।
ਅੱਛਾ।
ਹਾਂਜੀ, ਕਿਸੇ ਥਾਂ 'ਚ ਵਾਦ ਨਹੀਂ ਜੇ, ਘਾਟ ਨਹੀਂ ਜੇ, ਭੂਰ ਨਹੀਂ ਜੇ, ਛਿੱਟਾ ਨਹੀਂ ਜੇ।
ਠੀਕ ਆ।
ਥਣ ਜ਼ਰੂਰ ਵੱਡਾ ਰੱਖਦੀ ਆ, ਧਾਰਾਂ ਪੂਰੀਆਂ ਵੀਰ ਜੀ, ਦੋ ਡੰਗ ਵੀਰਾਂ ਆਪਣੀ ਤਸੱਲੀ ਕਰ ਖੜੇ ਕੋਈ।
ਕਿੰਨੇ ਦੇ ਜੈਸ ਨਾ ਕਰੀਏ, ਕਿੰਨੇ ਦੀ ਕਰਨੀ?
ਵੀਰ ਜੀ ਦੇ ਦਈਏ ਤੇਈ ਹਜ਼ਾਰ ਦੀ,
ਕਰ ਦੋ ਮਾਨਤਾ ਨਾ ਹੋਰ।
ਬਾਹਰ ਵੀਰ ਜੀ ਡੰਗਰ ਨਹੀਂ ਜੇ ਲੱਭਣ ਡੇ, ਬਾਜ਼ਾਰ ਥੋੜਾ ਜਿਹਾ ਤੇਜ਼ ਚੱਲਣ ਡਿਆ ਵਾ।
ਹਾਂਜੀ, ਠੀਕ ਆ, ਪੂਰੇ ਵੀਹ ਦੀ ਦੇ ਦਈਏ।
ਇੱਕੀ ਹਜ਼ਾਰ ਦੀ ਵੀਰ ਜੀ ਦੇ ਦਈਏ ਫਿਰ। ਚਲੋ ਵੀਰ ਜੀ ਦੇ ਦਾਂਗੇ, ਛੋਟ ਛੱਪਾ ਕਰ ਦਾਂਗੇ, ਵੀਰ ਫੋਨ ਲਾਉਣ, ਕੋਈ ਗੱਲ ਨਹੀਂ ਵੀਰ ਜੀ, ਫੋਨ ਲਾਉਣ ਦੇ ਦੇਵਾਂਗੇ, ਮੌਕੇ ਤੇ ਹੋ ਜਾਊਗਾ।
ਅੱਛਾ, ਮੌਕੇ ਤੇ ਹੋ ਜਾਊਗਾ ਮਾਨਤਾ ਨਾ। ਤੇ ਆਹ ਤੋਕੜ ਗੱਭਣ ਜੇ?
ਇਹ ਵੀਰ ਜੀ ਤੋਕੜ ਗੱਭਣੇ ਚੈੱਕ ਪਾਸ ਆ, ਚੈੱਕ ਕਰਾਈ ਆ ਵੀਰ ਕੋਈ ਆਪਣੀ ਚੈੱਕ ਪਾਸ ਕਰਾਏ ਖੜੇ।
ਅੱਛਾ, ਠੀਕ ਆ।
ਇਹਦੇ ਕੋਲ ਵੀਰ ਜੀ ਦੁੱਧ ਛੇ ਕਿਲੋ ਸੀ ਤੇ ਚੈੱਕ ਉਹਨਾਂ ਨੇ ਘਰ ਵਾਲਿਆਂ ਕਰਾਈ ਆ, ਅਸੀਂ ਵੀ ਹੁਣ ਚੈੱਕ ਕਰਾਈ ਆ।
ਅੱਛਾ, ਹਾਂਜੀ ਹਾਂਜੀ।
ਸਾਢੇ ਛੇ ਮਹੀਨਿਆਂ ਤੋਂ ਵੱਧ ਹੋਊਗੀ, ਸਾਢੇ ਛੇ ਦੀ ਕੋਈ ਲਾ ਕੇ ਚੱਲੇ ਚੈੱਕ ਪਾਸ।
ਅੱਛਾ, ਤੇ ਸੱਜਣ ਨੇ ਕਿੰਨਾ ਕੱਢਿਆ ਦੁੱਧ ਇਹਨੇ?
ਸੱਜਰ ਨੇ ਵੀਰ ਜੀ ਵੀਹ ਲੀਟਰ ਦੁੱਧ ਚਵਾਇਆ ਵਾ। ਆਹ ਥਾਣੇ ਵਾ ਖਾਓ ਵੀਰ ਜੀ ਗਾਂ ਤਾਂ
ਅੱਛਾ, ਬਾਕੀ ਆ ਥਾਣੇ ਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ।
ਠੰਡੀ ਸੀਲ ਵੀਰ ਜੀ ਫਿਰ। ਆ ਵੇਖੋ
ਤੇ ਆ ਮਿਲਕ ਮੈਨ ਵੀ ਚੰਗੀ ਮੋਟੀ ਲੱਗੀ ਆ, ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਚੰਗੀਆਂ ਵਾ।
ਵੀਰ ਜੀ, ਰੰਗ ਡੱਬਾ ਵਾ, ਡੱਬਾ ਰੰਗ ਘੱਟ ਲੱਭਦਾ ਜੇ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਇਹ ਵੀ ਨਾ ਵੀਰ ਜੀ ਕੋਈ ਆਖੇ ਕਿ ਸੂਬਿਆਂ ਜਾਂ ਵੇਖੋ ਦੰਦ ਵਿਖਾ ਦਿਓ ਵੀਰ ਜੀ ਇੱਧਰ ਲਿਆ। ਥੋੜਾ ਜਿਹਾ ਤੁਹਾਨੂੰ ਪਤਾ ਲਿੱਸਾ ਪਾਨਾ ਹੈਗਾ ਜ਼ਰੂਰ ਆ ਫਿਰ।
ਠੀਕ ਹੈ ਜੀ।
ਹਾਂਜੀ ਹਾਂਜੀ, ਥੋੜਾ ਜਿਹਾ ਲਿੱਸਾ ਪਾਨਾ ਵੈੜ ਚ, ਪਰ ਵੈੜ ਜਿੱਦੀ ਹੈ
ਇਹ ਆ ਵੀ ਚਲੋ ਇਹਨੇ ਹੁਣ ਵੀ ਚਾਹ ਪਾਣੀ ਦਾ ਵਧੀਆ ਸਾਰੀ ਜਾਣਾ ਵਾ ਤੇ ਗਾੜੀ ਫੇਰ ਸੂਣ ਵਾਲੀ ਆ।
ਵੀਰ ਜੀ ਵਧੀਆ। ਗਾੜੀ ਫੇਰ ਰਕਮ ਕਮੇਟੀ ਆ ਵੀਰ ਜੀ, ਦੂਣੇ ਰੁਪਈਏ ਕਰਨੇ ਵੈੜ ਨੇ।
ਜਿੱਦਣ ਤਿਆਰ ਹੋਈ ਥੱਲਿਓਂ ਚੰਗੀ ਭਰਨੀ ਹੈ, ਚੰਗੇ ਖੁੱਲੇ ਹਵਾਨੇ ਦੀ ਮਾਲਕ ਹੈ।
ਮੈਂ ਨਾ ਵੀਰ ਜੀ ਅਠਾਰਾਂ ਵੀਹ ਲੀਟਰ ਦੁੱਧ ਭਰਿਆ, ਅਠਾਰਾਂ ਵੀਹ ਲੀਟਰ ਨਾਰਮਲ ਸੇਵਾ ਤੇ।
ਠੀਕ ਆ।
ਰੰਗ ਵੀ ਡੱਬਾ ਯਾਰ ਸ਼ਹਿਰ ਚ ਆਉਂਦੀ ਜੇ ਥੋੜੀ ਜੀ। ਵੀਰ ਜੀ ਬਿਲਕੁਲ ਜਾਇਜ਼ ਦਵਾਂਗੇ, ਬਿਲਕੁਲ ਜਾਇਜ਼ ਰੇਟ ਤੇ।
ਆਹ ਦੇਖ ਸਕਦੇ ਹਵਾਨੇ 'ਚ ਵੱਟ ਜਿਹੜੇ ਕਾਫੀ ਆ, ਢਿੱਲਾਂ ਜਿਹੜੀਆਂ ਚੰਗੀਆਂ।
ਆ ਵੇਖੋ ਵੀਰ ਜੀ ਠੰਡੀ ਸੀਲ ਜੇ ਫਿਰ, ਜਿੱਧਰੋਂ ਮਰਜੀ ਬੈਠੇ ਰਹੋ, ਇਹੋ ਜਿਹੀ ਨਹੀਂ ਗੱਲ ਕੋਈ।
ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਵੀਰ ਜੀ ਜਾਇਜ਼ ਕਰਾਂਗੇ ਵੀਰ ਜੀ।
ਕਿੰਨਾ?
ਵੈੜ ਟੁੱਕੀ ਹੈਗੀ ਸੱਠ ਹਜ਼ਾਰ ਦੀ, ਸੱਠ ਹਜ਼ਾਰ ਦੀ ਕੋਈ ਬਾਜ਼ਾਰ ਬਜ਼ੂਰ ਨੇ ਤੇਜ਼ ਹੋਏ ਨਾ।
ਹਾਂਜੀ ਹਾਂਜੀ।
ਹੁਣ ਵੀਰ ਜੀ ਇੱਕ ਮੌਕੇ ਤੇ ਦੁੱਧ ਜੇ ਚਾਰ ਲੀਟਰ, ਚਾਰ ਹੀ ਲੀਟਰ ਦੁੱਧ ਜੇ ਮੌਕੇ ਤੇ।
ਅੱਛਾ, ਠੀਕ ਆ।
ਹਾਂਜੀ, ਕੋਈ ਵੀਰ ਦੋ ਡੰਗ ਚੋਲੇ ਚੈੱਕ ਪਾਸ ਕਰਾ ਖੜੇ, ਗਰੰਟੀ ਨਾਲ ਚੈੱਕ ਪਾਸ ਕਰਾਈ ਆ, ਵੀਡੀਓ ਵੀਡੀਓ ਵੀ ਬਣਾ ਕੇ ਰੱਖੀ ਚੈੱਕ ਪਾਸ ਦੀ, ਜਿਸ ਤਰ੍ਹਾਂ ਵੀਰ ਨੇ ਆਪਣੀ ਤਸੱਲੀ ਕਰਨੀ ਕਰਕੇ ਖੜੇ।
ਹਾਂਜੀ, ਠੀਕ ਆ।
ਇਹਦਾ ਰੇਟ ਵੀਰ ਜੀ ਤੀਹ ਹਜ਼ਾਰ ਦੀ ਦੇ ਦਈਏ,
ਕਰ ਦਈਏ ਮਾਨਤਾ ਨਾ,
ਤੁਸੀਂ ਦੱਸੋ ਵੀਰ ਜੀ।
ਆਪ ਹੀ ਕਰ ਦੋਗੇ?
ਮੈਂ ਨਾ ਅਠਾਈ ਦੇ ਦਈਏ।
ਪੰਜੀ ਦੇ ਦਈਏ ਪੂਰੇ ਦੀ।
ਚਲੋ ਵੀਰ ਜੀ ਦੇ ਦਾਂਗੇ, ਪਰ ਤਾਂ ਮਿਲਣੀ ਨਹੀਂ ਜੇ ਵੀਰ ਜੀ।
ਠੀਕ ਆ,
ਚੈੱਕ ਪਾਸ ਹੈ ਵੀਰ ਜੀ, ਸੱਠ ਹਜ਼ਾਰ ਦੀ ਆ ਟੁੱਕੀ, ਸਿਰਫ ਗਿਣਤੀ ਦੇ ਢਾਈ ਮਹੀਨੇ ਆ, ਢਾਈਆਂ ਮਹੀਨਿਆਂ ਤੱਕ ਵੈੜ ਆ ਸੂਪੂਗੀ ਪੂਰੀ।
ਠੀਕ ਆ। ਹਾਂਜੀ ਹਾਂਜੀ, ਠੀਕ ਆ।
ਹਾਂਜੀ, ਦੂਣੀ ਰਕਮ ਨਾਲ ਜੋੜ ਜਾਣੀ ਇਹਨੇ ਵੀਰ ਜੀ।
ਤੇ ਆ ਜਿਹੜੀ ਜੇ?
ਇਹ ਵੀਰ ਜੀ ਤੋਕੜ ਜੇ ਪੰਜੀਆਂ ਥਾਈਆਂ ਦੇ ਨਾਲ ਹੀ ਗਲੀ ਬਣੀ ਆ, ਤੋਕੜ ਕਹਿ ਕੇ ਦੇਣੀ ਆ, ਉਹ ਕਿਸੇ ਦੀ ਕਿਸਮਤ ਹੈ ਨਿਕਲ ਆਵੇ।
ਹਾਂਜੀ, ਠੀਕ ਆ, ਠੀਕ ਆ। ਤੇ ਦੁੱਧ ਹੁਣ?
ਦੁੱਧ ਵੀ ਜੀ ਇਹ ਚੋ ਕੇ ਲਿਆਂਦੀ, ਉਹਨਾਂ ਵੀਰਾਂ ਨੂੰ ਆਖਿਆ ਹੀ ਨਾ ਚੋਇਓ, ਤਾਂ ਉਹਨਾਂ ਬਦੋ ਬਦੀ ਚੋਤੀ ਆ, ਅੱਜ ਹੀ ਆਈ ਹੁਣੇ ਘੜੀ ਹੋਈ ਆ।
ਅੱਛਾ ਅੱਛਾ।
ਤੇ ਇਹਦੇ ਕੋਲ ਦੁੱਧ ਪੰਜ ਆ, ਚਾਰ ਕਿਲੋ ਵੀਰ ਮੰਨੇ, ਚਾਰ ਕਿਲੋ ਪੱਕਾ ਲੀਟਰਾਂ ਦਾ ਦੁੱਧ ਆ।
ਹਾਂਜੀ, ਤੋ ਤੋਰ ਦਾ ਫਿਰ।
ਪਹਿਲਾ ਸੂਆ, ਚਾਰ ਹੀ ਦੰਦ ਮੂੰਹੋਂ ਵੈੜ ਆ। ਵੇਖੋ ਫੇਸ ਕੁਆਲਿਟੀ ਖਾਓ ਜੀ ਵੈੜ ਦੀ, ਫੇਸ ਕੁਆਲਿਟੀ ਖਾਓ ਵੈੜ ਦੀ, ਜਿੰਨੀ ਕੀ ਜੀ ਬੂਥੀ ਜਲਸੀ ਆ।
ਆਹ ਦੇਖ ਸਕਦੇ ਜੀ, ਤੋਰ ਦੋ ਵੀਰ ਜੀ ਫਿਰ। ਪਹਿਲਾ ਸੂਆ ਹੈ ਜਿਹੜੀ
ਪਹਿਲਾ ਪਹਿਲਾ ਹੀ ਵੀਰ ਜੀ, ਰੰਗਬਾਜ਼ ਵੇਖੋ ਵੈੜ ਦਾ।
ਹੁਣ ਜੇ ਹੁਣੇ ਕਹਿੰਦੇ ਚਵਾਈ ਕਰਕੇ ਆਈ ਹੈ।
ਆ ਵੇਖੋ ਵੀਰ ਜੀ, ਚਲਾ
ਬਾਕੀ ਥਣ ਵੀ ਉਤਰਾ ਚਲੋ ਚੰਗਾ ਹੈ ਇਹਦੇ ਕੋਲ।
ਠੰਡੀ ਸੀਲ ਵੀਰ ਜੀ ਪੂਰੀ, ਥਣ ਬੜਾ ਲੱਗਾ ਵੀਰ ਜੀ ਵੈੜ ਨੂੰ ਫਿਰ, ਜਿਹੜਾ ਰੰਗਬਾਜ਼ ਹੈ ਵੀਰ ਜੀ।
ਚਿਹਰਾ ਬੜਾ ਪਿਆਰਾ ਇਹਦਾ।
ਥੋੜਾ ਡਰਦੀ ਡਰਦੀ, ਹੋਰ ਨਹੀਂ ਗੱਲ ਕੋਈ ਵੀਰ ਜੀ, ਹੈ ਠੰਡੀ ਸੀਲ ਆ।
ਇਹ ਆ ਵੀ ਕਿਸੇ ਵੀਰ ਨੇ ਪੈਸੇ ਘੱਟ ਖਰਚਣੇ ਆ ਤੇ ਕਿੱਲੇ ਤੇ ਪਸ਼ੂ ਵੀ ਸੋਹਣਾ ਬੰਨਣਾ ਰੰਗ ਰੂਪ ਵਾਲਾ, ਤੇ ਉਹਨਾਂ ਵੀਰਾਂ ਵਾਸਤੇ ਆ।
ਇੱਧਰ ਦੇਖੋ ਵੀਰ ਜੀ, ਤੁਹਾਨੂੰ ਬਹਿ ਕੇ ਇਹ ਨਾ ਕੋਈ ਵੀਰ ਜੀ ਆਖੇ ਕਿ ਨਾ ਲੈਂਦੇ ਗਰਮ ਹੋਊਗੀ, ਉਹ ਹੋਊਗੀ। ਆ ਵੇਖੋ, ਠੰਡੀ ਵੀਰ ਜੀ, ਚਵਾ ਵੇਖੋ ਵੀਰ ਜੀ ਇੱਧਰ।
ਠੰਡੀ ਸੀਲ ਆ ਹਨਾ।
ਅਜੇ ਵੀਰ ਜੀ ਚੋ ਚਵਾ ਕੇ ਆਈ ਆ।
ਠੀਕ ਹੈ,
ਐ ਵੀਰ ਜੀ ਝੂਠ ਮਾਰ ਕੇ ਡੰਗਰ ਵੇਚਣਾ, ਕਿਉਂਕਿ ਜਿਹੜਾ ਕੰਮ ਸੱਚਾ ਸੱਚਾ ਕਰਨਾ ਵਾ।
ਠੀਕ ਹੈ।
ਹਾਂਜੀ ਵੀਰ ਜੀ, ਠੰਡੀ ਸੀਲ, ਇਹਨੇ ਅਫਸਰ ਵੱਛੀ ਦਾ ਮੁੱਲ ਪੂਰਾ ਕਰਨਾ।
ਚਾਰੇ ਥਣਾਂ ਦੀਆਂ ਧਾਰਾਂ ਦੇਖ ਸਕਦੇ।
ਜਿਹੜਾ ਕੋਈ ਵੀਰ ਅਫਸਰ ਵੱਛੀ ਪਾਲਦੇ, ਅਫਸਰ ਵੱਛੀ ਦਾ ਮੁੱਲ ਪੂਰਾ ਕਰੂ, ਦੁੱਧ ਵੀ ਦਊ, ਗਾਂ ਨਿਕਲ ਵੀ ਆਈ ਫੇਰ ਰਕਮ ਦੀ ਆ।
ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਵੀਰ ਜੀ ਪੰਦਰਾਂ ਹਜ਼ਾਰ ਦੀ ਦੇ ਦਈਏ, ਤੇਰਾਂ ਹਜ਼ਾਰ ਦੀ ਦੇ ਦਾਂਗੇ।
ਕਰ ਦੋ ਕੋਈ ਮਾਨਤਾ ਨਾ। ਅੱਛਾ, ਤੇਰਾਂ ਹੀ ਦੇ ਦੋਗੇ।
ਹਾਂਜੀ ਵੀਰ ਜੀ, ਫੋਨ ਲਾਏ ਵੀਰ ਭੈਣ ਭਰਾ, ਦੋ ਚਾਰ ਸੌ ਦਾ ਮਾਨਤਾਨ ਕਰ ਦਾਂਗੇ, ਸਾਰੇ ਡੰਗਰ ਚੰਗੇ ਆ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ। ਠੀਕ ਹੈ ਜੀ, ਠੀਕ
ਹਾਂਜੀ, ਬਿਲਕੁਲ ਜਾਇਜ਼ ਭਾਅ ਆ ਬਿਲਕੁਲ।
ਠੀਕ ਆ,
ਇਹ ਆ ਕਿ ਇਹ ਦੁੱਧੋਂ ਵਧਣਗੀਆਂ, ਲਿਆਂਦੀਆਂ ਵੀ ਅੱਜ ਆ।
ਠੀਕ ਆ। ਤੇ ਬਾਕੀ ਆਪਣੀ ਤਸੱਲੀ ਕਰੋ ਇੱਥੋਂ ਵੇਖ ਚਾਖ ਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।
ਹਾਂਜੀ।